ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਾਈ ਤਾਜ਼ੀਆਂ ਸੂਈਆਂ, ਇੱਕ ਗੱਬਣ। ਆਓ ਪੁੱਛ ਲੈਨੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ?
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਦੇ ਸਲਾਦਪੁਰਾ ਰਹਿ ਗਿਆ ਜੀ, ਰਾਮਪੁਰਾ ਫੂਲ, ਇੱਧਰ ਭਗਤਾ ਭਾਈ ਕਾ ਵਿਚਾਲੇ ਹੀ ਆਏ ਜੀ।
ਮੋਬਾਈਲ ਨੰਬਰ ਬੋਲ ਦਿਓ।
ਫੋਨ ਨੰਬਰ ਹੈ ਜੀ 9463842851 ਜੀ।
ਠੀਕ ਹੈ ਜੀ।
ਦੂਜਾ ਹੈਗਾ 707820605 ਜੀ।
ਠੀਕ ਹੈ ਬਾਈ। ਬਾਈ, ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਪਹਿਲਾ ਸੂਆ ਸੂਈ ਬਾਈ ਜੀ।
ਪਹਿਲਾ ਸੂਆ। ਕਦੋਂ ਸੂਈ ਹੈ ਬਾਈ?
ਇਹ ਰਾਤ ਨੂੰ ਸੂਈ ਹੈ ਜੀ ਅੱਜ।
ਰਾਤ ਹੀ ਸੂਈ?
ਹਾਂ, 2 ਕੁ ਵਜੇ ਸੂਈ ਸੀਗੀ।
ਬੱਚਾ ਕੀ ਦੇਤਾ ਬਾਈ?
ਇਹਨੇ ਬੱਚੇ ਨੂੰ ਜਨਮ ਦਿੱਤਾ ਜੀ।
ਬੱਚਾ?
ਹਾਂਜੀ, ਬੱਚਾ ਜੀ।
ਠੀਕ ਹੈ, ਬੱਚਾ ਦੇ।
ਹਾਂਜੀ।
ਕਿੰਨਾ ਬੌਲਾ ਕੱਢਿਆ ਫਿਰ ਇਹਦਾ?
ਬਾਈ ਜੀ, ਬੌਲਾ ਤਾਂ ਹਲੇ ਮੱਲਾ ਕਿਰਾ 4 ਕੁ ਲੀਟਰ ਕੱਢਿਆ ਜਦੋਂ ਮੱਲਾ ਜੇਰ ਪਈ ਤੋਂ।
ਠੀਕ ਆ।
ਬਾਕੀ ਬੱਚਾ ਚੰਗਾਇਆ ਗਾ ਹੋਇਆ ਕਿ ਹਲੇ ਉਹ ਤਾਂ ਦੁੱਧ ਤਾਂ ਆਉਣਾ ਜੀ ਇਹਨੇ। ਹਾਂ।
ਸਹੀ ਗੱਲ ਆ ਬਾਈ।
ਬਾਕੀ ਉਹ ਠੰਡੀ ਪੂਰੀ ਨਿਕਲੀ ਹੈ ਜੀ, ਨਹੀਂ ਗੱਲ ਕੋਈ। ਆਹ ਤਾਂ ਹਲੇ ਮੱਲਾ ਉੱਪਰਾ ਜਿਹਾ ਕਰੀ ਜਾਂਦੀ ਹੈ।
ਲੈ ਬਾਈ।
ਮੈਂ ਕਿਹਾ ਊਂ ਨਹੀਂ ਗੱਲ ਕੋਈ।
ਕਮਾਲ ਦਾ ਸੋਹਣਾ ਕਰਮਾਂ ਨੇ ਫਿਟਿੰਗ ਵਾਲਾ।
ਆਹ ਦੇਖ ਲਓ ਜੀ। ਔਲ ਊਲ ਨਹੀਂ ਕਰਦੀ ਜਮਾਂ ਹੀ। ਆਹ ਦੇਖ ਲਓ ਜੀ।
ਕਿਆ ਬਾਤ ਆ, ਥਣ ਬੜਾ ਕਮਾਲ ਦਾ।
ਥਣ ਬਹੁਤ ਚੰਗਾ ਲੱਗਿਆ ਜੀ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਪੂਰੇ ਗੈਪ ਤੇ ਠੰਡੀ ਠੁੰਡੀ ਫੁੱਲ ਆ।
ਠੰਡੀ ਠੁੰਡੀ ਤਾਂ ਬਹੁਤ ਜ਼ਿਆਦਾ ਜੀ ਪਿੱਛੇ।
ਖੋਲ ਦੋ ਬਾਈ, ਤੋਰ ਕੇ ਦਿਖਾ ਦੋ। ਸੂਈ ਸਵਾਈ ਆ, ਬੱਚਾ ਮਗਰ ਬੱਚਾ, ਜੇਰ ਜੂਰ ਬਾਈ?
ਜੇਰ ਜੂਰ ਓਕੇ ਜੀ।
ਠੀਕ ਆ ਬਾਈ।
ਜੇਰ ਜੂਰ ਦੀ ਜਮਾ ਇੱਕ।
ਫੇਸ ਦੇਖੋ ਬਾਈ, ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ। ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਚੰਗਾ। ਚਵਾਈ ਚੂਈ ਕਿਵੇਂ ਆ ਬਾਈ?
ਇੱਕ ਨੰਬਰ ਜੀ, ਚਵਾਈ ਤਾਂ ਬਾਹਲੀ ਚੰਗੀ ਹੈ।
ਚਵਾਈ ਚੂਈ ਬਾਈ ਕਹਿੰਦਾ।
ਬਾਕੀ ਠੰਡੀ ਬਹੁਤ ਹੈ ਜੀ, ਜਿਵੇਂ ਅੱਜ ਹੀ ਸੂਈ ਹੈਗੀ। ਦੋਨੇ ਹੱਥਾਂ ਨਾਲ ਬਾਲਟੀ ਧਰ ਕੇ ਚੋਵੇ, ਭਾਵੇਂ ਜਵਾਕ ਬਹਿ ਜੇ, ਕੋਈ ਚੱਕਰ ਨਹੀਂ।
ਠੀਕ ਆ।
ਪਹਿਲਾਂ ਐ ਨਾ ਬੰਦਾ ਮੰਨੇ ਵੀ ਪਹਿਲਣਾ ਵੀ ਖਣੀ ਕੋਈ ਔਲ ਸ਼ੌਲ ਕਰੂ। ਕੋਈ ਠੰਡੀ ਬਾਹਲੀ ਹੈ ਜੀ।
ਸਹੀ ਗੱਲ ਆ।
ਬਾਕੀ ਸੋਹਣੀ ਸੁਨੱਖੀ ਬਹੁਤ ਹੈ ਜੀ ਬੈੜ।
ਫੇਸ ਬੜਾ ਪਿਆਰਾ ਹਨਾ।
ਹਾਂਜੀ। ਆਏ ਪੁੱਤ ਇੱਧਰ ਆ।
ਕੀ ਮੁੱਲ ਆ ਬਾਈ ਇਹਦਾ ਜਾਇਜ਼?
ਬਾਈ ਜੀ, ਮੁੱਲ ਜਮਾ ਆਪਾਂ ਜਾਇਜ਼ ਕਰਨੇ ਹੈਗੇ। ਸੌਦੇਬਾਜ਼ੀ ਵਾਲਾ ਕੋਈ ਨਹੀਂ ਹੋਣਾ।
ਠੀਕ ਆ।
ਕੱਲਾ ਛੋੜ ਛੱਪੇ ਵਾਲੀ ਮਾਨ ਤਾਨ ਹੋਊਗਾ। ਇਹ 53,000 ਦੀ ਵੱਛੀ ਦੇਣੀ ਹੈ ਜੀ।
ਠੀਕ ਆ ਬਾਈ।
ਕੋਈ ਇਹਦਾ 60 ਨਹੀਂ, ਕੋਈ 65 ਨਹੀਂ।
53,000 ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ। ਮੁੱਲ ਕੋਈ 60 ਨਹੀਂ, 65 ਨਹੀਂ ਬਾਈ। ਬੈੜ ਚੰਗੀ ਆ ਬਾਈ, ਸੂਈ ਸਵਾਈ।
ਬਾਕੀ ਥਣ ਥੁਣ ਦੇਖੋ ਜੀ ਲੱਗਿਆ, ਐ ਨਹੀਂ ਕੋਈ ਥਣ ਦਿਖਾ ਦੇ ਜੀ, ਦੇਖੋ।
ਮੁੱਠੀ ਵਾਲਾ ਥਣ।
ਐ ਨਹੀਂ ਕੋਈ ਪਹਿਲੇ ਨੂੰ ਵੀ ਨਿੱਕੇ ਨਿੱਕੇ ਥਣਾਂ ਕੋਈ ਗੱਲਬਾਤ, ਮੁੱਠੀ ਮੁੱਠੀ ਦੇ ਥਣ ਆ ਜੀ। ਬਾਕੀ ਧਾਰਾਂ ਮਾਰ ਕੇ ਦਿਖਾ ਦਿੰਦੇ ਜੀ, ਅਗਲੇ ਨੂੰ ਪਤਾ ਲੱਗ ਜਾਂਦਾ।
ਧਾਰਾਂ ਹੀ ਬਾਈ ਕਹਿੰਦਾ ਮਾਰ ਕੇ ਦਿਖਾ ਦਿੰਦੇ, ਕੋਈ ਚੱਕਰ ਹੀ ਨਹੀਂ। ਨਿਆਣਾ ਪਾ ਲਵੇ ਹਨਾ ਬਾਈ।
ਹਾਂ, ਬੇਫਿਕਰ ਨਿਆਣਾ ਲਾ ਲਓ ਨਾ ਲਾ ਲਓ, ਤਾਂ ਪਤਾ ਲਾਤਾ ਜੀ। ਫਿਰ ਅਗਲਾ ਕਹਿੰਦਾ ਖਣੀ ਪਾਉਂਦੀ ਨਹੀਂ। ਵੀ ਪਹਿਲਣ ਅਗਲਾ ਮਨ ਚ ਹੁੰਦਾ।
ਜ਼ਰੂਰੀ ਆ ਹਨਾ, ਮੱਛਰ ਮੱਖੀ ਤੋਂ ਕਈ ਵਾਰੀ। ਠੀਕ।
ਲੈ ਚਵਾਈ ਦਿਖਾਉਣੇ ਆ।
ਆਹ ਥਣ ਵੇਖ ਲਓ ਜੀ।
ਲੈ
ਪੂਰਾ ਮੁੱਠੀ ਮੁੱਠੀ ਦਾ ਥਣ ਜੀ ਪੂਰਾ।
ਹਾਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਵਾਈ ਲੈ ਚੋਣ ਬੜਾ ਚੰਗਾ ਹਨਾ ਬਾਈ।
ਚਵਾਈ ਦੇਖ ਲਓ ਜੀ। ਕੋਈ ਔਲ ਸ਼ੌਲ ਨਹੀਂ, ਕੁਛ ਨਹੀਂ। ਦੇਖੋ ਜੀ ਚੋਣ,
ਕੋਈ ਔਲ ਸ਼ੌਲ ਨਹੀਂ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ। ਮੌਜ
ਟੂਟੀ ਵਰਗੀ ਚਵਾਈ ਹੈ ਜੀ ਬੈੜ ਦੀ। ਆ ਮੂਹਰਲੇ ਥਣ ਚੋਇਆ, ਹੁਣ ਮਗਰਲੇ ਚੋਦ ਨੇ ਜੀ।
ਲੈ ਮਗਰਲੇ ਦੀਆਂ ਧਾਰਾਂ ਚੈੱਕ ਕਰ ਲਓ ਬਾਈ।
ਲਓ ਜੀ,
ਕਿਆ ਬਾਤ ਆ, ਚੋਣ ਬੜਾ ਚੰਗਾ ਹਨਾ, ਕਹਿੰਦੀ ਕੁਛ ਨਹੀਂ ਜਿਵੇਂ
ਚੋਣ ਦਾ ਨਹੀਂ ਜੀ ਮਾੜਾ ਹੁੰਦਾ ਆਪਣੇ ਕੋਲ ਡੰਗਰ।
ਠੀਕ ਆ।
ਠੰਡਾ ਤੇ ਇੱਕ ਚੋਣ ਦਾ ਮਾੜਾ।
ਇੱਕ ਮੁੱਲ ਵੀ ਜਾਇਜ਼ ਆ।
ਮੁੱਲ ਨਹੀਂ, ਮੁੱਲ ਆਪਣਾ ਮਾਰਕੀਟ ਨੂੰ ਹਰੇਕ ਨੂੰ 5-7 ਹਜ਼ਾਰ 10,000 ਦਾ ਬੱਟਾ ਹੋ ਜੀ ਆਪਣਾ ਮੁੱਲ ਦਾ।
ਸਹੀ ਗੱਲ ਆ ਬਾਈ, ਮੁੱਲ ਜਮਾ ਜਾਇਜ਼ ਆ, ਮਾਨਤਾਨ ਚਲੋ ਵਿੱਚੋਂ ਹੋਈ ਜਾਣਾ।
ਦੇਖੋ ਜੀ ਸਫਾਈ ਦੇਖੋ ਬੈੜ ਦੀ,
ਆਰਡਰ ਕਮਾਲ ਦਾ, ਸਫਾਈ ਲੇਵੇ ਦੀ ਚੈੱਕ ਕਰ, ਕਿਆ ਬਾਤ ਆ।
ਲਓ ਜੀ,
ਕਿਆ ਬਾਤ, ਢਿੱਲਾਂ ਬਹੁਤ ਪਈਆਂ ਸ਼ਾਮ ਤੱਕ, ਆਰਡਰ ਵਧੀਆ ਤਿਆਰ
ਹਾਂਜੀ ਹਾਂਜੀ, ਇਹ ਤਾਂ ਮਤਲਬ ਹੁਣ ਕੇਰਾਂ ਬੌਲਾ ਨਿਕਲਿਆ ਜੀ, ਕੇਰਾਂ ਤੁਹਾਨੂੰ ਪਤਾ ਬੁੱਝਦਾ ਜੀ ਪਸ਼ੂ, ਦੁਬਾਰੇ ਦੇ ਦੁੱਧ ਤੇ ਆਉਣਾ ਜੀ ਹੁਣ ਹਫ਼ਤੇ 'ਚ ਜਾ ਕੇ, ਹੋਰ ਗੱਲ ਹੋ ਜਾਣੀ।
ਸਹੀ ਗੱਲ ਆ। ਅੱਗੇ ਬਾਈ 2 ਨੰਬਰ ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਬਾਈ?
ਇਹ ਦੂਜਾ ਸੂਆ ਸੂਈ ਬਾਈ ਜੀ। ਇਹ ਪਰ ਕੱਲ ਸਵੇਰ ਦੀ ਸੂਈ ਬਾਈ, ਮਤਲਬ ਰਾਤ ਦੀ ਕੱਲ ਵਾਲੀ ਦੀ ਜਾਂ ਪਰਸੋਂ ਦੀ।
ਠੀਕ ਆ, ਓਕੇ ਜੀ। ਬੱਚਾ ਕੀ ਆ ਜੀ?
ਇਹ ਬੱਚਾ ਜੀ ਇਹਦੇ ਮਗਰ।
ਬੱਚਾ ਜੀ।
ਹਾਂ, ਇਹਦੇ ਮਗਰ ਬੱਚਾ ਜੀ।
ਜੇਰ ਪੈ ਗਈ?
ਹਾਂ, ਜੇਰ ਜੂਰ ਸਭ ਕੁਛ ਓਕੇ ਜੀ।
ਕਿੰਨਾ ਬੌਲਾ ਬਈ ਹੁਣ ਰੈਡੀ?
ਬੌਲਾ ਦਾ ਹਲੇ ਜੀ ਮੰਨ ਕੇ ਚਲੋ 10 ਕੁ ਲੀਟਰ ਹੋਊਗਾ ਜੀ।
ਠੀਕ ਆ।
ਹਾਂ, ਬਾਕੀ ਸਫਾਈ ਦੇਖੋ ਜੀ ਕਿੰਨੀ ਸਫਾਈ ਦੇਖੋ।
ਆਰਡਰ ਬੜਾ ਕਮਾਲ ਦਾ ਨਾ, ਸੋਹਣਾ ਆਰਡਰ ਕਰਮਾਂ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ ਆ। ਫੇਸ ਬੜਾ ਚੰਗਾ, ਸੂਈ ਸਵਾਈ ਬੱਚਾ ਮਗਰ ਬੱਚਾ,
ਇਹ ਜਿਵੇਂ ਮੰਨ ਲਾ ਆਪਣੇ ਇਧਰ ਪੰਜਾਬ ਵਾਲੀ ਜਰਸੀ ਚ ਆ ਗਈ ਜੀ, ਉਹ ਚੀਜ਼ ਆ ਗਈ ਇਹ।
ਉਹ ਚੀਜ਼ ਆ ਗਈ ਹੈ ਨਾ।
ਹਾਂਜੀ,
ਗਰਮੀ ਦੇ ਮੌਸਮ 'ਚ ਫੁੱਲ ਕਾਮਯਾਬ ਰਹੂ ਬਈ, ਤੇ ਗਰਮੀ ਨਹੀਂ ਮੰਨਣੀ ਇਹਨੇ, ਫੈਂਟ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ। ਖੋਲ ਦੋ ਬਈ, ਤੋੜ ਕੇ ਦਿਖਾ ਦੋ।
ਦੁੱਧ ਤਾਂ ਮੱਝਾਂ ਵਰਗਾ ਹੀ ਹੋਣਾ ਜੀ।
ਮੱਝਾਂ ਵਰਗਾ ਦੁੱਧ ਦਊ, ਸਹੀ ਗੱਲ ਆ।
ਹਾਂਜੀ, ਨਾ ਪੁੱਤ
ਬਾਕੀ ਤੋਰਾ ਤਾਰਾ ਚੈੱਕ ਕਰ ਲਓ, ਤੋਰਾ ਤਾਰਾ ਚੰਗਾ, ਕੱਦ ਵੀ ਕਰਮ ਵਾਲੀ ਦਾ ਫੁੱਲ ਆ,
ਖੜ ਜਾ।
ਕੋਈ ਛੋਟੀ ਨਹੀਂ ਹੈਗੀ, ਫੁੱਲ ਕੱਦ ਆ ਬਈ।
ਕੱਦ ਕਾਠ ਵਾਲੇ ਜੀ, ਉਵੇਂ ਜਰਸੀ ਇੱਕ ਤਾਂ ਹੁੰਦੀ ਛੋਟੀਆਂ ਹੀ, ਉਵੇਂ ਨਹੀਂ ਜੀ, ਇੱਧਰ ਲਿਆ ਕੱਦ ਕਾਠ ਵਾਲੀ ਬੈੜ।
ਸਹੀ ਗੱਲ ਆ ਬਈ। ਕੀ ਮੁੱਲ ਆ ਬਾਈ ਜਾਇਜ਼ ਜਿਹਾ?
ਬਾਕੀ ਚੋਣ ਝਾਣੇ ਦਾ ਵੀ ਬਹੁਤ ਚੰਗਾ ਜੀ, ਇੱਕ ਨੰਬਰ ਚ ਬਾਈ ਆ।
ਕੀ ਮੁੱਲ ਆ ਜੀ ਜਾਇਜ਼ ਜਿਹਾ?
ਇਹ ਵੀ 53 ਹੀ ਦੇ ਦਾਂਗੇ।
53,000 ਰੁਪਇਆ। ਮਾਨਤਾਨ
ਹਾਂਜੀ, ਮਾਨ ਤਾਨ ਕਰਦੇ ਜੀ ਬਸ ਕੋਈ।
ਠੀਕ ਆ, 53,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ। ਥਣ ਦੇਖੋ ਬਈ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਮੁੱਠੀ ਵਾਲਾ ਥਣ।
ਬਾਕੀ ਕੋਈ ਦਿਖਾ ਦਿੰਦੇ ਜੀ, ਧਾਰਾ ਮਾਰ ਕੇ ਦਿਖਾ ਦਿੰਦੇ।
ਧਾਰਾਂ ਮਾਰ ਕੇ ਬਾਈ ਕਹਿੰਦਾ ਦਿਖਾ ਦਿੰਦੇ, ਕੋਈ ਚੱਕਰ ਹੀ ਨਹੀਂ। ਲੈ ਬਈ ਨਿਆਣਾ ਪਾ ਲੈ ਬਈ, ਤੇ ਕਹਿੰਦੀ ਕੁਛ ਨਹੀਂ ਵਿਚਾਰੀ ਹਨਾ।
ਠੰਡੀ ਹੈ ਜੀ ਬੈਠ ਤਾਂ। ਚੱਲ ਕਰ ਲੈ। ਦੇਖੋ ਜੀ ਥਣ ਪੂਰਾ ਪੂਰਾ ਬੱਤ ਥਣਾ ਜੀ, ਨਾ ਵੱਡਾ।
ਥਣ ਸਹੀ ਗੱਲ ਆ, ਪਸਮਾ ਕਰਕੇ ਥਣ ਦੇਖ ਕੱਢਿਆ ਹਨਾ, ਕਿਆ ਬਾਤ, ਮੁੱਠੀ ਮੁੱਠੀ ਦਾ ਥਣ,
ਹਾਂ ਦੇਖੋ ਜੀ, ਪੂਰਾ ਮੁੱਠੀ ਮੁੱਠੀ ਦਾ ਥਣ ਜੀ। ਹਾਂਜੀ
ਚੋਣ ਬੜਾ ਚੰਗਾ ਹਨਾ।
ਹਾਂਜੀ
ਚਵਾਈ ਲੈ ਕਰਮ ਵਾਲੀ ਦੀ ਵੀ ਬਹੁਤ ਚੰਗੀ ਲੈ, ਕੱਲੀ ਕੱਲੀ ਧਾਰ ਬਈ, ਐ ਉਂਗਲ ਵਰਗੀ ਧਾਰ ਵਰਦੀ ਆ।
ਹਾਂਜੀ, ਲਓ ਜੀ
ਲੈ ਪਿਛਲੇ ਥਣਾਂ ਦੀ ਚਵਾਈ ਚੈੱਕ ਕਰ ਲਓ, ਚੋਣ ਬੜਾ ਚੰਗਾ ਕਰਮ ਵਾਲੀ ਦਾ, ਕਿਆ ਬਾਤ ਆ, ਚਵਾਈ ਚੁਈ ਪੂਰੀ ਨੰਬਰ 1 ਆ।
ਦੇਖੋ ਜੀ, ਲੈ ਕਿੰਨਾ ਕੁ ਚੋਇਆ ਜੀ, ਗਲਾਸ ਦੁੱਧ ਦਾ ਕੱਢ ਕੇ ਮਾਰਿਆ ਜੀ।
ਸਹੀ ਗੱਲ ਆ ਬਈ, ਨਿਬੜਦੀ ਆ ਚਵਾਈ, ਇਹੋ ਜਿਹੀ ਕੋਈ ਗੱਲ ਨਹੀਂ, ਠੰਡੀ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਆਰਡਰ ਕਮਾਲ ਦਾ, ਮੁੱਠੀ ਵਾਲਾ ਤਾਂ।
ਸਫਾਈ ਦੇਖੋ, ਫਿਟਿੰਗ ਵਾਲਾ ਆਰਡਰ ਆ, ਕੋਈ ਐ ਨਹੀਂ ਟੁੱਟ ਮਾਂਗਾ।
ਸਹੀ ਗੱਲ ਆ ਬਈ।
ਤੇ ਮੁੱਲ ਕੀ ਹੈ ਬਾਈ ਇਹਦਾ?
53,000 ਜੀ।
ਮਾਨਤਾਨ ਹੋ?
ਹਾਂਜੀ, ਮਾਨਤਾਨ ਕੋਈ ਕਰ ਲਓ ਜੀ ਮਾੜਾ ਮੋਟਾ।
ਠੀਕ ਹੈ, 53,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਅੱਗੇ ਬਾਈ 3 ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਵੀ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਬਾਈ?
ਇਹ ਵੀ ਕੱਲ ਸੂਈ ਹੈ ਜੀ।
ਬੱਚਾ ਕੀ ਦਿੱਤਾ ਜੀ?
ਇਹਨੇ ਬੱਚੀ ਦਿੱਤੀ ਜੀ।
ਬੱਚੀ?
ਹਾਂਜੀ।
ਬੱਚੀ ਬੜੀ ਚੰਗੀ ਹੈ ਨਾ, ਫਰੰਟ ਵਾਲੀ ਹੈ ਯਾਰ ਬੱਚੀ ਬਾਈ।
ਬੱਚੀ ਬਹੁਤ ਚੰਗੀ ਹੈ ਜੀ। ਬੱਚੀ ਬਹੁਤ ਚੰਗੀ ਜੀ।
ਬੱਚੀ ਚੈੱਕ ਕਰੋ ਬਈ, ਬੱਚੀ ਬਹੁਤ ਚੰਗੀ ਦਿੱਤੀ ਇਹਨੇ।
ਨਾਸ ਨੂਸ ਗੁਲਾਬੀ ਹੈ ਜੀ ਬੱਚੀ ਦੀ ਪੂਰੀ।
ਠੀਕ ਆ।
ਪਾਲਣ ਵਾਲੀ ਹੈ ਜੀ ਬੱਚੀ, ਟੀਕਾ ਟੂਕਾ ਚੰਗਾ ਲੱਗਿਆ ਹੋਇਆ ਜੀ।
ਲੈ ਬਾਈ ਬੱਚੀ ਦੀ
ਵੀ ਆਪਾਂ ਨੂੰ ਪਤਾ ਤਾਂ ਹੈ ਨਹੀਂ ਵੀ ਕਿਹੜਾ ਲੱਗਿਆ, ਮੈਂ ਆਪਾਂ ਝੂਠ ਮਾਰੀ ਜਾਗੇ, ਪਰ ਚੰਗਾ ਲੱਗਿਆ ਜੀ ਬੱਚੀ, ਨਾਸ ਨੂਸ ਬਹੁਤ ਚੰਗੀ, ਪਾਲਣ ਵਾਲੀ ਹੈ ਜੀ ਬੱਚੀ।
ਕਿਆ ਬਾਤ ਆ, ਨਾਸਾਂ ਨੂਸਾਂ ਗੁਲਾਬੀ ਆ, ਬੱਚੀ ਬਹੁਤ ਪਿਆਰੀ ਆ। ਸਹੀ ਗੱਲ ਆ, ਪਾਲਣ ਵਾਲੀ ਆ ਬੱਚੀ।
ਹਾਂ
ਕਿੰਨਾ ਬੋਲਾ ਫਿਰ ਇਹ ਥੱਲੇ ਹੁਣ?
ਬਈ ਹਲੇ ਬੋਲੇ ਤਾਜ਼ੀਆਂ ਜੀ, 10 ਕੁ ਲੀਟਰ ਮੰਨ ਕੇ ਲਓ ਇਹਦੇ ਥੱਲੇ ਹੁਣ 9-10 ਜੀ, ਐਵੇਂ ਆਪਾਂ ਬਾਹਲਾ ਕਹੀ ਜਾ ਕੇ ਕੋਈ ਫਾਇਦਾ ਨਹੀਂ ਗੱਲਾਂ ਦਾ।
ਠੀਕ ਆ।
ਵੀ ਉਹ ਤਾਂ ਬਾਹਲਾ ਅਗਲੇ ਡੰਗਰ ਨੇ ਦੱਸਣਾ ਜੀ ਕਿੰਨਾ ਕਿੰਨਾ ਦੁੱਧ ਦੇਣ ਵਾਲੀਆਂ ਬਹਿਣਾ ਹੈ ਨਾ ਜੀ। ਵੀ ਮੰਨ ਲਾ ਹੁਣ ਦੁੱਧ ਤੇ ਆ ਕੇ ਤਾਂ ਹੁਣ ਆਪਾਂ ਨੂੰ ਪਤਾ ਵੀ 5-7 ਦਿਨ 10 ਦਿਨ ਸਾਂਭ ਕੇ ਬਹਿਣਾ ਦੁੱਧ ਕੱਢਣਾ।
ਸਹੀ ਗੱਲ। ਥਣ ਬਹੁਤ ਚੰਗਾ ਹੈ ਨਾ, ਮੁੱਠੀ ਵਾਲਾ ਥਣ ਕੱਲਾ ਕੱਲਾ।
ਹਾਂ, ਬਾਕੀ ਚੋਣ ਚਾਣ ਬਹੁਤ ਚੰਗਾ ਜੀ, ਠੰਡੀ ਬਹੁਤ ਆ।
ਠੀਕ ਆ। ਠੰਡੀ ਬਾਈ ਕਹਿੰਦਾ ਪੂਰੀ ਆ, ਧਾਰਾਂ ਵੀ ਮਾਰ ਕੇ ਦਿਖਾ ਦਿੰਦੇ ਆ, ਕੋਈ ਚੱਕਰ ਨਹੀਂ। ਤੋਰਾ ਧਾਰਾ ਚੈੱਕ ਕਰੋ ਪਹਿਲਾਂ ਬਾਈ, ਫੇਸ ਬੜਾ ਪਿਆਰਾ ਲੈ, ਮੂੰਹ ਮਾ ਬਹੁਤ ਸੋਹਣਾ ਹਨਾ ਬਾਈ।
ਮੂੰਹ ਮਾ ਦੇਖੋ ਜੀ, ਐ ਨਹੀਂ ਦੇਖੋ। ਹਾਂਜੀ
ਬਾਕੀ ਕਲਰ ਚੰਗਾ, ਕੱਦ ਵੱਡ ਚੰਗਾ, ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਾਈ। ਕੀ ਮੁੱਲ ਆ ਬਾਈ ਇਹਦਾ?
ਬਾਈ ਜੀ, ਇਹ ਚੋਂ ਕੱਲਾ ਛੋੜ ਹੋ 100 ਦਾ ਨੋਟ ਇੱਕ, 48,000 ਦੀ ਵੈਟ ਦੇ ਦਾਂਗੇ ਜੀ।
48,000।
ਹਾਂ, ਕੋਈ ਜੇ ਅਗਲੇ ਮੁੱਲ ਕਰਾਉਣਾ ਫਿਰ 55-60।
ਠੀਕ ਆ। ਮੁੱਲ ਕਰਾਉਣਾ ਬਾਈ ਕਹਿੰਦਾ 55-60 ਕਰਾ ਲਓ ਤੇ 48,000 ਦੀ ਬੈਟ ਦੇ ਦਿਆਂਗੇ, ਤੇ ਵਿੱਚੋਂ ਬਾਈ ਕਹਿੰਦਾ 100 ਰੁਪਇਆ ਛੋਟ ਕਰ ਦਿਆਂਗੇ। ਚਲੋ ਫਿਰ ਵੀ ਮਾੜਾ ਮੋਟਾ ਮਾਨਦਾਨ ਬਾਈ ਹੋਊਗਾ। ਤੇ ਥਣ ਬਹੁਤ ਚੰਗਾ ਲੈ, ਕੱਲਾ ਕੱਲਾ ਥਣ, ਚਵਾਈ ਚੁਈ ਬਾਈ ਕਹਿੰਦਾ ਨੰਬਰ 1।
ਥਣ ਥੁਣ ਤਾਂ ਗਲਾਸਾਂ ਵਰਗੇ, ਚੋਣ ਬੜਾ ਚੰਗਾ ਲੱਗਿਆ।
ਵੱਡੀ ਗੱਲ ਬੱਚਾ ਮਗਰ ਬੱਚੀ ਆ, ਬੱਚੀ ਬਹੁਤ ਚੰਗੀ ਆ, ਕਿਉਂ ਸਾਲ ਡੇਢ ਸਾਲ ਨੂੰ ਬੱਚੀ ਨੇ ਵੀ ਨਾਲੇ ਚੱਲ ਜਾ।
ਕਿਉਂਕਿ ਧਾਰਾਂ ਇਹਦੀਆਂ ਵੀ ਦਿਖਾ ਦੇਣੇ ਜੀ ਮਾਰ ਕੇ, ਅਗਲੇ ਦੇ ਫਿਰ ਵਹਿਮ ਨਹੀਂ ਰਹਿੰਦਾ, ਅਗਲਾ ਕਹਿੰਦਾ ਸਾਨੂੰ ਗਰਮ ਸ਼ਰਮ ਤਾਂ ਰੇਟ ਘੱਟ ਆ।
ਸਹੀ ਗੱਲ ਆ ਬਾਈ।
ਐ ਹੋ ਜਾਂਦੇ
ਮੌਜ ਨਾਲ ਬਾਈ ਨਿਆਣਾ ਪਾਲਾ ਤੇ ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ। ਕਹਿੰਦੀ ਕਰਮ ਵਾਲੀ ਕੁਛ ਨਹੀਂ ਹੈ ਨਾ।
ਲੈਂਦੇ ਨਹੀਂ ਜੀ ਆਪਾਂ ਉਹ ਜੀ, ਮੰਨ ਕੇ ਚੱਲ ਆਪਾਂ ਗੱਬਣ ਵੀ ਲੈਂਦੇ ਗਾ ਪੂਰੀ ਦੇਖ ਕੇ ਠੰਡੀ ਲੈਂਦੇ ਜੀ, ਆਪਾਂ ਲੈਂਦੇ ਨਹੀਂ ਉਹ ਜੀ।
ਠੀਕ ਹੈ।
ਚੱਲ ਚਲੋ ਕੋਈ ਹਾਂਜੀ। ਹਾਂ, ਚਵਾਈ ਦੇਖ ਲਓ ਜੀ, ਚਵਾਈ ਤਾਂ ਬਾਹਲੀ ਚੰਗੀ ਹੈ ਜੀ, ਮੋਟੀ ਮੋਟੀ ਚਵਾਈ ਹੈ।
ਚਵਾਈ ਬੜੀ ਚੰਗੀ ਹੈ ਨਾ ਬਾਈ।
ਲਓ ਜੀ,
ਲਾਇਆ ਬਾਈ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ।
ਲਓ ਜੀ, ਆਹ ਮਗਰਲੇ ਥਣ ਦੇਖ ਲਓ ਜੀ, ਚਾਰੇ ਥਣਾਂ ਦੀ ਇੱਕੋ ਹੀ ਚਵਾਈ ਹੈ ਜੀ, ਮੋਟੀ ਪੂਰੀ।
ਚੋਣ ਬੜਾ ਚੰਗਾ ਕਰਮ ਵਾਲੀ ਦਾ। ਲੈ ਮਗਰਲੇ ਥਾਂ ਇੱਕੋ ਜਿਹੀ ਚਵਾਈ ਆ, ਨਿਬੜਦੀ ਆ ਯਾਰ ਬਾਈ ਹਨਾ।
ਲਓ ਜੀ,
ਕਿਆ ਬਾਤ ਲੈ, ਕਿੰਨੀਆਂ ਕੁ ਧਾਰਾਂ ਮਾਰੀਆਂ, ਗਲਾਸ ਦੁੱਧ ਦਾ ਮਾਰਿਆ ਕੱਢ ਕੇ ਬਾਈ। ਥਾਣ ਲੇਵਾ ਕਮਾਲ ਦਾ, ਹਿੱਲੀ ਪੂਰਾ ਨਹੀਂ ਕਰਮਾਂ ਵਾਲੀ ਬਾਈ।
ਜਿੱਥੇ ਖੜੀ ਐਂ ਖੜੀ ਰਹਿਣਾ ਜੀ ਬੈਠ ਨੇ।
ਤੇ ਮੁੱਲ ਜਾਇਜ਼ 48,000, ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ ਵੀਰੇ ਲਾਸਟ ਕਿਹੜਾ ਸੂਆ ਜੀ?
ਇਹ ਦੂਜਾ ਸੂੰਦੀ ਹੈ ਬਾਈ ਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
5-7 ਦਿਨ ਲਊ ਜੀ, ਹਫਤਾ ਮੰਨ ਲਓ, ਹੁਣ ਪਰਮਾਤਮਾ ਨੂੰ ਪਤਾ 2 ਦਿਨ ਵੱਧ ਘੱਟ ਲਈ ਹੈ ਨਾ ਜੀ।
ਸਹੀ ਗੱਲ ਆ ਬਈ।
ਹਾਂ, ਬਾਕੀ ਸਫਾਈ ਸਫੂਈ ਬਹੁਤ ਜ਼ਿਆਦਾ ਜੀ।
ਹਫਤੇ ਖੰਡ ਦੀ ਕੱਚੀ ਦੱਸਦਾ ਢਿੱਲਾਂ ਢੁੱਲਾਂ ਬਹੁਤ ਦਿਖਾਉਂਦੀ ਆ, ਸਾਰੀਆਂ ਬਲ ਢਿੱਲਾਂ ਕੱਢੂਗੀ ਫੇਰ ਕਰਮਾਂ ਨੇ ਸੋਹਣਾ। ਥਣ ਬੜਾ ਚੰਗਾ ਲੱਗਿਆ ਨਾ।
ਹਾਂਜੀ,
ਗੁਲਾਬੀ ਥਣ ਵਾਲਾ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ, ਗਿੱਠ ਲੇਵਾ ਮੂੰਹ ਨੂੰ ਤਿਆਰ ਕਰ।
ਹਾਂਜੀ, ਹਾਂ ਹਾਂ, ਫਿਟਿੰਗ ਵਾਲਾ ਆਰਡਰ ਜੀ ਪੂਰਾ।
ਕੱਚੀ ਉਸ ਹਿਸਾਬ ਨਾਲ ਦੇਖ ਜੀ ਬਹੁਤ ਚੰਗੀ ਆ ਬਾਈ, ਹਫਤੇ ਨੂੰ ਤਾਂ ਇਹਨੇ ਵਧੀਆ ਤਿਆਰ ਹੋ ਜਾਣਾ। ਖੋਲੀ ਬਾਈ ਤੋਰੀ ਮਾੜੀ। ਕੱਦ ਫੁੱਲ ਆ, ਫਰੰਟ ਚੰਗਾ, ਥਣ ਲੇਵਾ ਬੜਾ ਚੰਗਾ ਬਾਈ।
ਕੱਦ ਕੁੱਦ ਦਾ ਫੁੱਲ ਆ ਜੀ ਬੈੜ ਦਾ।
ਫੇਸ ਦੇਖੋ, ਫੇਸ ਬੜਾ ਪਿਆਰਾ ਕਰਮਾਂ ਦਾ, ਤੋਰਾ ਤਾਰਾ ਵੀ ਚੰਗਾ, ਫੁੱਲ ਕੱਦ ਆ ਬਾਈ। ਕੀ ਮੁੱਲ ਆ ਬਾਈ ਇਹਦਾ?
ਬਾਈ ਜੀ 55,000 ਦੀ ਦੇ ਦਾਂਗੇ ਬੈੜ।
ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ ਕਰ ਦਾਂਗੇ ਕੋਈ ਨਹੀਂ। ਤੂੰ ਅੱਜ ਕੱਚੀ ਕਰਕੇ ਜਿਹੜੀ 5-7 ਦੀ ਤਾਂ ਇਹ ਮੁੱਲ ਆ ਜੀ, ਬੈੜ 65,000 ਦੀ ਤਿਆਰ ਹੋਈ।
ਠੀਕ ਆ ਬਾਈ, 55,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਕੱਚੀ ਦਾ ਮੁੱਲ ਆ ਬਾਈ ਕਹਿੰਦਾ, ਤਿਆਰ ਹੋ ਕੇ ਤਾਂ ਬੈੜ 65,000 ਦੀ ਵਿਕੂਗੀ। ਢਿੱਲਾਂ ਢੁੱਲਾਂ ਤੋਂ ਐਸਟੀਮੇਟ ਲਾ ਲਿਓ ਬਾਈ, ਬਲ ਢਿੱਲਾਂ ਕੱਢੂ ਤੇ ਲੇਵਾ ਸੋਹਣਾ ਤਿਆਰ ਕਰੂ, ਗਿੱਠ ਲੇਵਾ।
ਬਾਕੀ ਕੱਦ ਕੁੱਦ ਵੇਖੋ ਜੀ, ਐ ਨਹੀਂ ਕੋਈ ਛੋਟੀ ਮੋਟੀ ਬੈੜ ਨਹੀਂ ਗੀ, ਕੱਦ
ਸਹੀ ਗੱਲ ਆ, ਫੁੱਲ ਕੱਦ ਆ ਲੈ ਬਈ, ਫੇਸ ਫੂਸ ਬਹੁਤ ਚੰਗਾ, ਚੰਗੀ ਆ ਬਰੀਡ। ਨਗ ਸੀ ਭਰਾ ਕੋਲੇ 4, ਤਿੰਨ ਤਾਜ਼ੀਆਂ ਸੂਈਆਂ, ਇੱਕ ਗੱਭਣ ਬਈ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।